ਦੱਸ ਦਈਏ ਕਿ ਸਰਹਾਲੀ ਤੋਂ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ASI ਨੂੰ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ, ਜਿਸ ਨੇ ਇੱਕ ਔਰਤ ਤੋਂ ਇਸ ਕੇਸ ਦੇ ਵਿੱਚ ਜਿਹੜੀ ਆ ਉਹ ਵੀਹ ਹਜ਼ਾਰ ਰਿਸ਼ਵਤ ਦੀ ਮੰਗ ਕੀਤੀ ਸੀ ਤੇ ਅਖੀਰ ਦਸ ਹਜ਼ਾਰ ਤੇ ਆ ਕੇ ਗੱਲ ਮੁੱਕੀ ਸੀ। ਦੱਸ ਦਈਏ ਕਿ ਇਸ ਔਰਤ ਦਾ ਜਿਹੜਾ ਹੈ ਘਰੇਲੂ ਝਗੜਾ ਚੱਲਦਾ ਸੀ, ਜਿਸ ਦੇ ਚੱਲਦਿਆਂ ਇਸ ਦਾ ਨਿਪਟਾਰਾ ਕਰਵਾਉਣ ਦੇ ਲਈ ਇਸ ASI ਦੇ ਵੱਲੋਂ ਉਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਸੀ ਤੇ ਜਦੋਂ ਦੂਸਰੀ ਪਾਰਟੀ ਵਾਲੇ ਇਸ ਨੂੰ ਰਿਸ਼ਵਤ ਦੇ ਜਾਂਦੇ ਸੀ ਤਾਂ ਇਸ ਦੇ ਵੱਲੋਂ ਕੋਈ ਵੀ ਅਗਲਾ ਸਟੈਪ ਨਹੀਂ ਚੱਕਿਆ ਜਾਂਦਾ ਸੀ। ਤਾਂ ਉਸ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਸ ਨੇ ਮੁੰਡੇ ਵਾਲਿਆਂ ਤੋਂ ਪੈਸੇ ਖਾਧੇ ਨੇ ਤੇ ਘਰ ਜਾ ਕੇ ਜਿਹੜੀ ਮੁੰਡੇ ਵਾਲੇ ਨੇ ਇਸ ਲੜਕੀ ਦੀ ਜਿਹੜੀ ਬਹੁਤ ਕੁੱਟਮਾਰ ਕਰਦੇ ਆ ਤੇ ਉਸੇ ਕੇਸ ਦੇ ਵਿੱਚ ਇਸ ASI ਦੇ ਵੱਲੋਂ ਵੀਹ ਹਜ਼ਾਰ ਦੀ ਰਿਸ਼ਵਤ ਮੰਗੀ ਗਈ ਸੀ, ਜਿਸ ਦੇ ਗੱਲ ਹੈ ਜਿਹੜੀ ਉਹ ਦਸ ਹਜ਼ਾਰ ਤੇ ਆ ਕੇ ਮੁੱਕਦੀ ਹੈ। ਜਦੋਂ ਉਸ ਲੜਕੀ ਦੇ ਵੱਲੋਂ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਵਿਜੀਲੈਂਸ ਰੇਂਜ ਅੰਮ੍ਰਿਤਸਰ ਦੇ ਵੱਲੋਂ ਜਿਹੜੀ ਹੈ ਉਹ ਪੂਰਾ ਜਾਲ ਵਿਛਾ ਕੇ ਇਸ ਨੂੰ ਤਰਨਤਾਰਨ ਦੇ ਪਿੰਡ ਸਰਹਾਲੀ ਤੋਂ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ।